ਮਾਵਲਾ ਸਾਰੇ ਇਹ ਹੋਇਆ ਜੀ ਆਪਣਾ ਨਾ ਬੇਟਾ ਸੀਗਾ 16 17 ਕੇ ਸਾਲ ਦਾ ਤੇ ਕੋਈ ਝੋਨੇ ਦੀ ਨਾ ਅੱਜ ਤੋਂ ਪਹਿਲਾਂ 2 3 ਸਾਲ ਪਹਿਲਾਂ ਕੋਈ ਰੈਂਜ ਸੀਗੀ ਮਾੜੀ ਮੁੱਟੀ ਉਸੇ ਰੈਂਜਸ ਦੇ ਨਾਲ ਹੀ ਇਹ ਬੇਰਹਿਮੀ ਨਾਲ ਮੇਰੇ ਬੱਚੇ ਦਾ ਕਤਲ ਹੋਇਆ ਕਿੰਨਾਂ ਵੱਲੋਂ ਕੀਤਾ ਗਿਆ ਕੀ ਕਾਰਨ ਸਾਡੇ ਪਿੰਡ ਦੇ ਹੀ ਆ ਬੰਦੇ ਜੀ ਕੋਈ ਉਹ ਹੀ ਬਗ ਮਾੜਾ ਮੋਟਾ ਚੱਕਰ ਨਾਲ ਹੀ ਕੰਮ ਕਰਦਾ ਉਹਨਾਂ ਨੇ ਜੋ ਕਰ ਤੁਹਾਨੂੰ ਕਿਵੇਂ ਪਤਾ ਲੱਗਿਆ ਕਤਲ ਹੋਇਆ ਕਿ ਕੀ ਕਾਦੇ ਨਾਲ ਸਾਨੂੰ ਇਹ ਪਤਾ ਲੱਗਿਆ ਉਹ ਮਾਲ ਚਾਰਦਾ ਪੇਡਾ ਬੱਕਰੀਆਂ ਅਸੀਂ ਜਦ ਮਾਲ ਘਰੇ ਆ ਗਿਆ ਕਿ ਉਹ ਮਾਲ ਮੈਂ ਵੇਖਣ ਲੱਗ ਪਏ ਮਾਲ ਤਾਂ ਪਿੱਛੇ ਛਾੜ ਦੇ ਨਵਾੜੀ ਚ ਕਿ ਮਾਲ ਘਰੇਗਾ ਤੋ ਆ ਗਿਆ ਉਹ ਜਦੋਂ ਮੈਂ ਮਾਲ ਮਗਰ ਗਿਆ ਮਾਲ ਤਾਂ ਮੇਰੇ ਤੋਂ ਹੋਰ ਹੀ ਨਹੀਂ ਕਿਛੇ ਨੇ ਰਾਜ ਫੜ ਲਿਆ ਤੋ ਮੈਂ ਕਾ ਲੱਗ ਜਾਣ ਵੇਖ ਕੇ ਤੇ ਕੰਚਾਉਣ ਜਾੜਿਆ ਉਹ ਮੇਰੇ ਜਾਂਦੇ ਨੂੰ ਟਾਈ ਬੈਠੀ ਸੀਗੀ ਕਾਦੇ ਨਾਲ ਮਾਰਿਆ ਕੋਈ ਪਤਾ ਲੱਗਿਆ ਮੈਂ ਤਾਂ ਜੀ ਸਰਗੇ ਜੁਰਗੇ ਜੇ ਵੇਖਿਆ ਉਹਦੇ ਹੱਥਾਂ 'ਚ ਹੋਰ ਨਹੀਂ ਕੋਈ ਵੇਖਿਆ ਕੀ ਮੰਗ ਕਰਦੇ ਕੋ ਇੱਕ ਪਣੀ ਹੁੰਦੀ ਆ ਜਿਹੜੀ ਉਹ ਸਰਗੇ ਜਾ ਮੋੜ ਦੀ ਜਿਹੜੀ ਕੀ ਮੰਗ ਕਰਦੇ ਮੰਗਾ ਇਸ ਦਾ ਇਨਸਾਫ ਕਰ ਦੇ ਸਾਡੇ ਜਿਵੇਂ ਪੁੱਤ ਨੂੰ ਮਲਾ ਜਾਈ ਉਹ ਆਖਲਿਆਂ ਨੂੰ ਵੀ ਆਲੇ ਕਿੰਨੇ ਭੈਣ ਭਰਾ ਸੀ ਉਹ ਤਿੰਨ ਭੈਣ ਭਰਾ ਸੀ ਹਾਂਜੀ ਮੈਂ ਮੇਜਰ ਸਿੰਘ ਦਾ ਤੇ ਇਹ ਜਿਹੜਾ ਕਸ਼ਮੀਰ ਸਿੰਘ ਹੈ ਇਹ ਮੇਰਾ ਭਾਣਜਾ ਹੈ ਭਾਣਜੇ ਦਾ ਮਤਲਬ ਇਹ ਦੱਸਦੇ ਹਾਂ ਫੋਟੋ ਹੈ ਯਾਰ ਇਹ ਮਤਲਬ ਪਿੰਡ ਦੇ ਵਿੱਚ ਕੋਈ ਪਿਛਲੀ ਕੋਈ 2-3 ਸਾਲਾਂ ਦੀ ਰੰਜਿਸ਼ ਸੀ ਉਹਦੇ ਕਾਰਨ ਕੱਲ 7:30 ਵਜੇ ਉਹਨੂੰ ਰੋਕ ਕੇ ਫੇਰ ਐਮੀ ਦੇ ਨਾਲ ਉਹਦਾ ਕਤਲ ਕਰੇ ਕਿੰਨੇ ਵਿਅਕਤੀ ਸੀ ਜਿੰਨਾਂ ਵੱਲੋਂ ਕਤਲ ਕੀਤਾ ਗਿਆ ਉਹ ਲਗਭਗ ਮਤਲਬ 5-6 ਦਾ ਪਰਿਵਾਰ ਦੇ ਸੀ ਕਿ ਕੁਝ ਅਣਪਛਾਤੇ ਜਾਂ 10-11 ਬੰਦੇ ਸੀ ਕਿੱਥੋਂ ਦੇ ਰਹਿਣ ਵਾਲੇ ਸੀ ਕੋਹ ਪਿੰਡ ਦਾ ਮੋਰ ਕੀ ਮੰਗ ਕਰਦੇ ਮੰਗ ਕੇ ਪ੍ਰਸ਼ਾਸਨ ਕੋ ਵੀ ਸਨੂੰਨ ਸਾਹ ਮਿਲਣਾ ਚਾਹੀਦਾ ਇੱਕ ਸਨੂੰਨ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਲੜਕੇ ਦੀ ਡੈਥ ਹੋਈ ਵੀ ਆ ਤੇ ਇਸ ਵੇਲੇ ਸੋਤਾਲ ਵਿੱਚ ਮੋਰਚੀ ਦੀ ਰੈਡ ਬੋਡੀ ਪਈ ਆ ਇੱਥੇ ਮੌਕੇ ਤੇ ਪਹੁੰਚ ਕੇ ਕਾਰਵਾਈਆਂ ਚਲਾਈਆਂ ਦੀ ਜਾ ਰਹੀ ਆ ਇਹ ਲੜਕੇ ਦੇ ਪਿਤਾ ਦੀ ਸਟੇਟਮੈਂਟ ਲੈ ਕੇ ਬੀ ਐਨਐਸ ਐਸਐਸ ਤਾ ਇਹਦੀ ਕਾਰਵਾਈ ਹੁਣ ਚਲਾਈ ਜਾਂਦੀ ਜਾ ਰਹੀ ਆ ਤੇ ਪੁਲਿਸ ਨੂੰ ਰਿਪੋਰਟ ਆਉਣ ਤੇ ਅਗਲੀ ਕਾਰਵਾਈ ਹੁਣ ਚਲਾਈ ਜਾਂਦੀ ਜਾ ਰਹੀ ਹੈ